ਇਹ ਲੀਡਰਾਂ ਨੂੰ ਬਿਮਾਰੀ ਬਹੁਤ ਪੁਰਾਣੀ ਆ। ਜਿਹੜਾ ਬੰਦਾ ਤਖਤ ਤੇ ਬੈਠਾ, ਜਿਹੜਾ ਬੰਦਾ ਗੱਦੀ ਤੇ ਬੈਠਾ, ਉਹਨੂੰ ਇਹ ਹੁੰਦਾ ਵੀ ਆਪਣੇ ਰਜਾਓ, ਬਾਕੀ ਕੌਮ ਜਾਵੇ ਢੱਠੇ ਖੂਹ 'ਚ, ਭਾਵੇਂ ਕੋਈ ਚਿੱਟਾ ਪੀ ਕੇ ਮਰ ਜੇ, ਭਾਵੇਂ ਕੋਈ ਕਿਸੇ ਤਰੀਕੇ ਖਤਮ ਹੋ ਜੇ, ਭਾਵੇਂ ਕੋਈ ਕਿਸੇ ਤਰੀਕੇ ਖਤਮ ਹੋ ਜੇ। ਇਹਨਾਂ ਨੇ 5 ਸਾਲੀ ਝੰਡੇ ਚੁੱਕ ਕੇ ਮਗਰ ਜਿੰਦਾਬਾਦ ਮੁਰਦਾਬਾਦ ਕਰਨ ਲਈ ਤੁਰ ਹੀ ਪੈਣਾ ਵਾ। ਇਹਨਾਂ ਨੂੰ ਫੁੱਲੀਆਂ ਪਾ ਕੇ ਤੇ ਜਦੋਂ ਮਰਜ਼ੀ ਮਗਰ ਲਾ ਲਓ। ਉਹਨਾਂ ਨੂੰ ਅਸਲ ਵਿੱਚ ਸਾਡੀ ਨਬਜ਼ ਸਮਝ ਵਿੱਚ ਆ ਚੁੱਕੀ ਹੈ। ਉਦਾਹਰਨ ਦਿਆਂ, ਲੀਡਰ ਆਪਣੀ ਕਮੀ ਤੇ ਪਰਦੇ ਕਿੱਦਾਂ ਪਾਉਂਦਾ। ਕੱਲ੍ਹ ਦੀ ਉਦਾਹਰਨ ਆ। ਸਰਕਾਰ ਨੇ ਇੱਕ ਪੋਸਟਰ ਛਾਪਿਆ ਸੀ, ਯੁੱਧ ਨਸ਼ਿਆਂ ਵਿਰੁੱਧ। ਪੜ੍ਹਿਆ? ਅਖਬਾਰਾਂ 'ਚ ਵੇਖਿਆ? ਕੰਧਾਂ ਤੇ ਲੱਗੇ ਵੇਖੇ ਪੋਸਟਰ, ਯੁੱਧ ਨਸ਼ਿਆਂ ਵਿਰੁੱਧ? ਆਹ ਮਜੀਠੇ ਦੇ ਲਾਗੇ ਇੱਕੋ ਪਿੰਡ 'ਚ ਨਕਲੀ ਸ਼ਰਾਬ ਪੀ ਕੇ 17-18 ਬੰਦੇ ਮਰ ਗਏ। ਤੁਹਾਡੇ ਕੋਲੋਂ ਨਕਲੀ ਸ਼ਰਾਬ ਤੇ ਫੜੀ ਨਹੀਂ ਗਈ, ਬਾਕੀ ਵੱਡੇ ਲੈਵਲ ਦਾ ਕੰਮ ਕਿਹਨੇ ਕਰਨਾ, ਕਦੋਂ ਕਰਨਾ, ਕਿਵੇਂ ਕਰਨਾ, ਇਹ ਤੇ ਰੱਬ ਜਾਣਦਾ। ਗੋਂਗਲੂਆਂ ਤੋਂ ਮਿੱਟੀ ਕਿਵੇਂ ਝਾੜੀ ਦੀ ਆ, ਇਹ ਲੀਡਰਾਂ ਨੂੰ ਪੁੱਛਿਆ ਜਾਂਦਾ। ਤੇ ਦੂਜੀ ਗੱਲ ਦੱਸਾਂ, ਵੇਖੋ, ਜਿਨ੍ਹਾਂ ਦੇ ਪੁੱਤ ਮਰ ਗਏ ਨਸ਼ਾ ਪੀ ਕੇ, ਜਿਨ੍ਹਾਂ ਦੇ ਭਰਾ ਮਰ ਗਏ, ਜਿਨ੍ਹਾਂ ਦੇ ਬੱਚੇ ਮਰ ਗਏ, ਉਹ ਤੇ ਹੈਗੀ ਗੱਲ ਗਲਤ। ਤੇ ਸਰਕਾਰ ਨੇ ਪਰਦਾ ਕਿੱਦਾਂ ਪਾਇਆ? ਅਹੇ ਜੀ, ਜਿਹੜੇ ਬੰਦੇ ਨਕਲੀ ਸ਼ਰਾਬ ਪੀ ਕੇ ਮਰੇ ਆ, 10-10 ਲੱਖ ਰੁਪਈਏ ਮੁਆਵਜ਼ਾ। ਕਹਿੰਦੇ ਸ਼ਰਾਬੀ ਜਿਉਂਦਾ ਕੱਖ ਦਾ ਤੇ ਮਰਿਆ ਲੱਖ ਦਾ। ਇਹ ਤੇ ਨਜ਼ਾਰੇ ਬੱਝ ਗਏ ਵੀ ਪੀ ਕੇ ਮਰੋ, ਮਗਰ 10 ਲੱਖ ਰੁਪਈਆ ਟੱਬਰ ਨੂੰ ਮਿਲ ਜਾਣਾ। ਆਓ ਫਿਰੋਜ਼ਪੁਰ ਦੇ ਵਿੱਚ ਪਿੰਡ ਆ ਖਾਈ ਫੇਮੇ ਕੀ, ਜਿੱਥੇ ਡਰੋਨ ਡਿੱਗਾ, ਪਤਾ ਲੱਗਾ? ਉਸ ਘਰ ਦੇ ਵਿੱਚ ਉਹ ਮਾਈ ਮਰ ਗਈ, ਬੰਬ ਡਿੱਗਾ, ਮਾਈ ਮਰ ਗਈ, ਮੁਆਵਜ਼ਾ 5 ਲੱਖ ਰੁਪਈਆ। ਸ਼ਰਾਬ ਪੀ ਕੇ ਬੰਦਾ ਮਰ ਗਿਆ, ਮੁਆਵਜ਼ਾ 10 ਲੱਖ ਰੁਪਈਆ। ਇਹਦੇ ਉਲਟੀ ਗੰਗਾ ਵਗ ਪਈ। ਲੀਡਰ ਨੇ ਕੰਮ ਕਿੱਦਾਂ ਕੱਢਣਾ, ਲੋਕਾਂ ਦੀ ਅੱਖੀਂ ਘੱਟਾ ਕਿੱਦਾਂ ਪਾਉਣਾ, ਇਹ ਲੀਡਰਾਂ ਕੋਲ ਸਿੱਖੋ, ਇਹ ਸਿਆਸੀਆਂ ਕੋਲੋਂ ਸਿੱਖੋ। ਤੁਸੀਂ ਆਪ ਬੋਤਲ ਤੇ ਲਿਖਿਆ ਹੈ, ਭਾਵੇਂ ਨਕਲੀ ਹੈ, ਭਾਵੇਂ ਅਸਲੀ ਹੈ, ਸ਼ਰਾਬ ਸਿਹਤ ਵਾਸਤੇ ਹਾਨੀਕਾਰਕ ਹੈ। ਤੇ ਸ਼ਰਾਬ ਪੀ ਕੇ ਬੰਦੇ ਮਰ ਜਾਣਾ, ਇਹ ਗੱਲ ਦੱਸਦਾ ਏ ਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ, ਇਹ ਸਿਰਫ ਪੋਸਟਰਾਂ ਉੱਤੇ ਲਿਖਿਆ ਹੋ ਸਕਦਾ ਵਾ, ਅਖਬਾਰਾਂ 'ਚ ਦਿੱਤਾ ਹੋ ਸਕਦਾ ਵਾ। ਨਸ਼ਾ ਪਿੰਡੋ ਪਿੰਡੀ ਐ ਵਿਕਦਾ ਵਾ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੋਵੇ। ਆ JCB ਚੁੱਕੀ ਦੇ ਫਿਰਦੇ ਆ, ਫਲਾਣੇ ਦਾ ਘਰ ਢਾਹ ਦੇਣਾ, ਢਾਏ ਆ ਨਾ ਪਿੰਡੋ ਪਿੰਡੀ ਘਰ। ਤੇ ਮੈਂ ਕਈ ਵਾਰੀ ਸੋਚਦਾ ਵੀ ਮਾਤੜ ਸਾਥੀ ਨਾ ਰਗੜੇ ਜਾਣ, ਕਿਉਂਕਿ ਇੱਥੇ ਵੱਡੇ ਮਗਰਮੱਛ ਬਦੋ ਬਦੀ ਬਚ ਜਾਂਦੇ ਹੁੰਦੇ ਆ। ਆ ਮਾਈਆਂ ਦੇ ਕੰਮ ਦੀ ਗੱਲ ਆ, ਜਦੋਂ ਮਾਈਆਂ ਘਰ 'ਚ ਪੌੜੀਆਂ ਧੋਂਦੀਆਂ ਹੋਣ ਨਾ, ਸਿਆਣੀ ਮਾਈ ਉਤਲੇ ਬੰਨਿਓਂ ਪੌੜੀ ਧੋਣੀ ਸ਼ੁਰੂ ਕਰਦੀ ਆ, ਉਤਲੀ ਧੋਤੀ, ਦੂਜੀ ਧੋਤੀ, ਤੀਜੀ ਧੋਤੀ। ਜਦੋਂ ਪੰਜ ਕੁ ਪੌੜੀਆਂ ਧੋ ਲਈਏ ਤੇ ਥੱਲਣ ਦੀਆਂ ਪੰਜ ਆਪੇ ਧੁੱਪ ਜਾਂਦੀਆਂ ਹੁੰਦੀਆਂ। ਤੇ ਜਿਹੜੀ ਮਾਈ ਹੋਵੇ ਮੇਰੇ ਵਰਗੀ ਕੁਚੱਜੀ, ਉਹ ਲੱਗਦੀ ਥੱਲਿਓਂ।
ਉਹ ਥੱਲੇ ਹੀ ਧੋਈ ਜਾਂਦੀ ਆ। ਪਹਿਲੀ ਧੋਤੀ, ਪਾਣੀ ਉਹੋ ਹੀ ਥੱਲੇ ਡਿੱਗ ਪਿਆ, ਦੂਜੀ ਧੋਤੀ, ਉਹੋ ਹੀ ਪਾਣੀ ਥੱਲੇ ਡਿੱਗ ਪਿਆ। ਇਹ ਹਾਲ ਆ ਸਿਸਟਮ ਦਾ। ਜੇ ਗੰਦ ਖਤਮ ਕਰਨਾ ਵਾ, ਪੌੜੀਆਂ ਉੱਤੋਂ ਧੋਣੀਆਂ ਪੈਣਗੀਆਂ। ਇਹਨਾਂ ਥੱਲੇ ਥੱਲੇ ਝਾੜੂ ਮਾਰ ਕੇ ਥੱਲੇ ਥੱਲੇ ਉਹੋ ਹੀ ਗੰਦ, ਉਹੋ ਸਾਰਾ ਕੁਝ ਇੱਥੇ ਰਹਿ ਜਾਣਾ ਵਾ। ਬੇਨਤੀ ਇਹ ਹੈ, ਲੀਡਰ ਬੰਦਾ ਕਿਸੇ ਦਾ ਸਕਾ ਨਹੀਂ। ਅੱਖੀਂ ਘੱਟਾ ਕਿੱਦਾਂ ਪਾਈਦਾ ਏ, ਇਹ ਲੀਡਰਾਂ ਨੂੰ ਪੁੱਛ ਸਕਦੇ ਹੋ।